ਦਰਅਸਲ ਨੇਹਾ ਕੱਕੜ 3 ਘੰਟੇ ਦੇਰੀ ਦੇ ਨਾਲ ਸਟੇਜ ਤੇ ਪਹੁੰਚੀ ਅਤੇ ਇਸ ਕਾਰਨ ਗੁੱਸੇ ਦੇ ਵਿੱਚ ਆਏ ਫੈਨਸ ਨੇ ਗੋ ਬੈਕ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। ਹਾਲਾਤ ਅਜਿਹੇ ਬਣ ਗਏ ਕਿ ਨੇਹਾ ਇਮੋਸ਼ਨਲ ਹੋ ਗਈ ਅਤੇ ਫੈਨਸ ਤੋਂ ਮੁਆਫੀ ਮੰਗਣ ਲੱਗੀ। ਆਪਣੀ ਨਵੀਂ ਇੰਸਟਾਗ੍ਰਾਮ ਪੋਸਟ ਦੇ ਵਿੱਚ ਨੇਹਾ ਕੱਕੜ ਨੇ ਇਸ ਵਿਵਾਦ ਤੇ ਆਪਣੀ ਚੁੱਪੀ ਤੋੜ ਕੇ ਲਿਖਿਆ ਹੈ। ਉਹਨਾਂ ਨੇ ਕਿਹਾ ਹੈ ਕਿ ਉਹ 3 ਘੰਟੇ ਲੇਟ ਆਈ, ਕਿ ਕਿਸੇ ਨੇ ਇੱਕ ਵਾਰ ਵੀ ਪੁੱਛਿਆ ਕਿ ਉਹਨਾਂ ਦੇ ਨਾਲ ਹੋਇਆ ਕੀ? ਤਾਂ ਨੇਹਾ ਨੇ ਇੰਸਟਾਗ੍ਰਾਮ ਤੇ ਉੱਤੇ ਸਾਂਝਾ ਕੀਤਾ ਹੈ ਕਿ ਸਾਊਂਡ ਚੈੱਕ ਦੇ ਵਿੱਚ ਵੀ ਦੇਰੀ ਹੋਈ ਸੀ ਕਿਉਂਕਿ ਉਹਨਾਂ ਨੂੰ ਭੁਗਤਾਨ ਨਹੀਂ ਕੀਤਾ ਗਿਆ ਸੀ ਅਤੇ ਆਰਗੇਨਾਈਜ਼ਰਸ ਨੇ ਮੈਨੇਜਰ ਦਾ ਫੋਨ ਚੱਕਣਾ ਬੰਦ ਕਰ ਦਿੱਤਾ ਸੀ। ਨੇਹਾ ਨੇ ਮੈਲਬਰਨ ਦੇ ਵਿੱਚ ਦਰਸ਼ਕਾਂ ਦੇ ਲਈ ਮੁਫਤ ਗਾਇਆ ਸੀ। ਨੇਹਾ ਨੇ ਇਹ ਵੀ ਖੁਲਾਸਾ ਕੀਤਾ ਤੇ ਉਹਨਾਂ ਨੇ ਲਿਖਿਆ ਕਿ ਪ੍ਰਬੰਧਕ ਅਤੇ ਹੋਰ ਮੇਰੇ ਪੈਸੇ ਲੈ ਕੇ ਭੱਜ ਗਏ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਸਭ ਦੇ ਬਾਵਜੂਦ ਉਹ ਸ਼ੋਅ ਲਈ ਸਟੇਜ ਤੇ ਗਈ ਕਿਉਂਕਿ ਉਹਨਾਂ ਦੇ ਫੈਨਸ ਉਹਨਾਂ ਦੀ ਵੇਟ ਕਰ ਰਹੇ ਸੀ। ਤਾਂ ਇਸ ਤੋਂ ਬਾਅਦ ਜਿਹੜਾ ਵਿਵਾਦ ਜੋ ਬਹੁਤ ਹੀ ਜ਼ਿਆਦਾ ਭਖ ਗਿਆ ਸੀ ਕਿਉਂਕਿ ਗੁੱਸੇ ਦੇ ਵਿੱਚ ਆਏ ਫੈਨਸ ਨੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਅਤੇ ਨੇਹਾ ਕੱਕੜ ਦਾ ਰੋਂਦੇ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਸੀ, ਜਿਸ ਤੋਂ ਬਾਅਦ ਹੁਣ ਨੇਹਾ ਕੱਕੜ ਨੇ ਇਸ ਪੂਰੇ ਮਾਮਲੇ ਦੇ ਉੱਤੇ ਆਪਣੀ ਚੁੱਪੀ ਤੋੜੀ ਹੈ। ਉਹਨਾਂ ਨੇ ਕਿਹਾ ਕਿ ਆਰਗੇਨਾਈਜ਼ਰਸ ਮੇਰੇ ਪੈਸੇ ਲੈ ਕੇ ਭੱਜ ਗਏ ਸੀ, ਸਾਊਂਡ ਚੈੱਕ ਨੂੰ ਵੀ ਉਹਨਾਂ ਨੇ ਭੁਗਤਾਨ ਨਹੀਂ ਕੀਤਾ ਹੋਇਆ ਸੀ ਤੇ ਨਾ ਹੀ ਬੈਂਡ ਕੋਲ ਖਾਣ ਦਾ, ਰਹਿਣ ਦਾ ਕੋਈ ਪ੍ਰਬੰਧ ਸੀ, ਜਿਸ ਤੋਂ ਬਾਅਦ ਉਹਨਾਂ ਦੇ ਹਸਬੈਂਡ ਅਤੇ ਉਹਨਾਂ ਦੇ ਫਰੈਂਡਸ ਦੇ ਵੱਲੋਂ ਕੁਝ ਜਿਹੜਾ ਹੈ ਇੰਤਜ਼ਾਮ ਕੀਤਾ ਗਿਆ ਸੀ।